ਲਓ ਸੱਜਣੋ, ਜੋ ਆਪਾਂ Sonalika tractor ਦਾ ਪਹਿਲਾਂ ਵਾਲੇ ਪਾਰਟ ਦੇ ਵਿੱਚ ਇੰਜਨ ਓਵਰਹਾਲ ਕੀਤਾ ਸੀ, ਸੋ ਅੱਜ ਤੁਹਾਨੂੰ ਟਾਪ ਲੋ ਦੇ ਵਿੱਚ ਮੱਕੀ ਵਾਲੀ ਮਸ਼ੀਨ ਤੇ ਟਰੈਕਟਰ ਦੀ ਖਿਚਾਈ ਚੈੱਕ ਕਰਾਉਂਦੇ ਆ, ਜੋ ਕਿ ਪਹਿਲਾਂ ਦੂਜੇ ਪਹਿਲੇ ਲੋ ਚੱਲਦਾ ਸੀ।
ਲਓ ਸੱਜਣੋ, ਜੋ ਆਪਾਂ Sonalika tractor engine overhaul ਕੀਤਾ ਸੀਗਾ, ਤੇ ਸੋ ਅੱਜ ਦਿਖਾਉਂਦੇ ਆਪਾਂ ਮੱਕੀ ਵਾਲੀ ਮਸ਼ੀਨ ਤੇ ਕਿਵੇਂ ਚੱਲਦਾਗਾ, ਆਵਾਜ਼ ਵੂਜ ਕਿਵੇਂ ਟਰੈਕਟਰ ਦੀ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਆ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਕਿਉਂਕਿ ਬਾਕੀ ਟਰੈਕਟਰ ਦੀ ਖਿਚਾਈ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਆ, ਐਨ ਓਕੇ ਆ। ਬਾਕੀ ਆਵਾਜ਼ ਵੀ ਫੁੱਲ ਭਾਰੀ ਆ ਟਰੈਕਟਰ ਦੀ, ਐਨ ਸਿਰਾ ਗੱਲਬਾਤ ਆ। ਕਿਉਂਕਿ ਟਰੈਕਟਰ ਪਹਿਲਾਂ ਇਹ ਗੇਅਰ ਆ, ਪਹਿਲਾਂ ਵੀ ਮਸਾਂ ਲੈਂਦਾ ਹੁੰਦਾ ਸੀਗਾ। ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਗਰਮੀ ਚ ਆਹ ਦਿਨਾਂ 'ਚ ਅਚਾਰ ਪਾਉਣਾ ਵੀ ਮੁਸ਼ਕਲ ਆ ਕੰਮ। ਟਰੈਕਟਰ ਕੋਈ ਸਮੋਕ ਨਹੀਂ ਕਰਦਾ, ਐਨ ਓਕੇ ਆ। ਬਾਕੀ ਮੱਕੀ ਵੀ ਪੂਰੀ ਐਨ ਪੱਕੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਾਈ ਉਤਰਿਆ ਆ ਜਿਹੜੇ ਨੇ ਚਲਾਇਆ ਸੀ ਟਰੈਕਟਰ। ਆਓ ਬਾਈ ਜੀ, ਆਪਾਂ ਗੱਲਬਾਤ ਕਰੀਏ ਮਾੜੀ ਜੀ ਆਪਾਂ ਟਰੈਕਟਰ ਬਾਰੇ। ਤੇ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ, ਤੇ ਆਪਣਾ ਨਾਮ ਦੱਸੋ ਬਾਈ ਪਹਿਲਾਂ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਯਾਦਵਿੰਦਰ ਜੀ,
ਯਾਦਵਿੰਦਰ। ਤੇ ਪਿੰਡ ਕਿਹੜਾ ਬਾਈ ਆਪਣਾ?
ਗੰਧਾਰਾ ਜੀ।
ਗੰਧਾਰਾ ਪਿੰਡ ਆ, ਠੀਕ ਹੈ।
ਹਾਂਜੀ
ਤੇ ਪਹਿਲਾਂ ਵੀ ਟਰੈਕਟਰ ਆਪਾਂ ਚਲਾਉਂਦੇ ਸੀ ਬਾਈ ਇਹਨੂੰ?
ਹਾਂਜੀ ਹਾਂਜੀ ਹਾਂਜੀ, ਆਪਾਂ ਜੀ।
ਠੀਕ ਆ, ਪਿਛਲੇ ਸਾਲ ਕਹਿਣ ਦਾ ਮਤਲਬ ਜਦੋਂ ਟਰੈਕਟਰ ਆਪਣਾ 60 HP ਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲਾਂ ਕਿਹੜੇ ਗੇਅਰ ਚੱਲਦਾ ਜੀ ਆਪਣਾ ਬਾਈ?
ਦੂਜੇ ਲੋਚ ਜਾਂ ਤੀਜੇ ਲੋਚ ਜੀ।
ਅੱਛਾ, ਤੀਜੇ ਲੋ, ਚੌਥਾ ਲੋ ਨਹੀਂ ਲੈਂਦਾ ਜੀ।
ਨਹੀਂ ਜੀ, ਅੱਜ ਤੜਕੇ ਚੌਥੇ ਲੋਚ ਆ ਜੀ।
ਤੇ ਹੁਣ ਟਰੈਕਟਰ ਚੌਥਾ ਲੈਂਦਾ? ਅੱਛਾ, ਚੌਥਾ ਲੋ ਚ ਹੀ ਆ, ਠੀਕ ਆ।
ਪੂਰੀ ਫੁੱਲ ਮੱਕੀ ਭਾਰੀ ਆ।
ਕੋਈ ਟਰੈਕਟਰ ਧੂੰਆਂ ਵਗੈਰਾ ਤਾਂ ਨਹੀਂ ਮਾਰਦਾ ਬਾਈ?
ਹਾਂ, ਨਾ ਨਾ, ਭੋਰਾ ਹੀ ਨਹੀਂ, ਭਾਫ ਹੀ ਨਹੀਂ ਵਿਖਾਉਂਦਾ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਕਹਿਣ ਦਾ ਮਤਲਬ ਫੁੱਲ ਤਸੱਲੀ ਅੱਗੇ ਨਾਲੋਂ ਕੰਮ ਨਾਲੋਂ।
ਫੁੱਲ ਫੁੱਲ ਪੂਰੀ ਵਧੀਆ ਪੂਰੀ ਜੀ, ਕੋਈ ਡੀਜ਼ਲ ਨਹੀਂ ਵਧਿਆ, ਪੂਰਾ ਘੱਟ ਹੀ ਖਾਂਦਾ ਅੱਗੇ ਨੂੰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਨਹੀਂ ਬਹੁਤ ਵਧੀਆ
ਤੇ ਕੁਤਰਾ ਕਤਰਾ ਕਿਵੇਂ ਕਰਦੀ ਹੈ ਫਿਰ, ਵਧੀਆ?
ਜਮਾ। ਓਕੇ ਜੀ, ਓਕੇ।
ਹਾਂ, ਬਾਕੀ ਆਪਾਂ ਵਿਖਾ ਦਈਏ ਆਵੇ ਪਿਆ ਕੁਤਰਾ ਹਨਾ।
ਠੀਕ ਆ, ਵਿਖਾ ਦਿਓ, ਵਿਖਾ ਦਿਓ।
ਹਾਂ ਚਲੋ ਸੱਜਣੋ, ਬਾਕੀ ਕੁਤਰਾ ਵੀ ਡੁੱਲਿਆ ਪਿਆ ਤੁਹਾਨੂੰ ਦਿਖਾ ਦਈਏ, ਕਿਉਂਕਿ ਐਨ ਓਕੇ ਆ, ਕੋਈ ਜੇ ਦਵਲਣ ਦੇ ਨਾਲ ਕੋਈ ਕੁਤਰਾ ਦਾ ਵੀ ਨਹੀਂ ਫਰਕ ਪਿਆਗਾ। ਆ ਤੁਸੀਂ ਚੈੱਕ ਕਰ ਸਕਦੇ ਹੋ ਕੁਤਰਾ ਵਗੈਰਾ, ਆ ਚੈੱਕ ਕਰ ਸਕਦੇ ਹੋ, ਐਨ ਓਕੇ ਹੈਗਾ।
ਕਹਿਣ ਦਾ ਮਤਲਬ ਅੱਗੇ ਇਹ 3 ਘੰਟਿਆਂ ਦੇ ਵਿੱਚ ਕਿੱਲਾ ਪਾਉਂਦਾ ਸੀ ਚਾਰ ਦਾ, ਹੁਣ 2.5 ਘੰਟਿਆਂ ਦੇ ਵਿੱਚ ਪਾਉਂਦਾ ਬਾਈ ਨੇ। 2 ਦਿਨ ਹੋ ਗਏ ਚੱਲਦੇ ਨੂੰ ਤੇ ਪੂਰਾ ਐਨ ਓਕੇ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਜਿਹੜੇ ਭਰਾ ਨੇ ਕੋਈ ਮੱਕੀ ਦਾ ਚਾਰ ਵਗੈਰਾ ਪਾਉਣਾ ਹੋਵੇ, ਬਾਕੀ ਬਾਈ ਦਾ ਨੰਬਰ ਵੀ ਤੁਹਾਨੂੰ ਦੇ ਦੂੰਗਾ, YouTube ਤੇ, Instagram ਤੇ, Facebook ਤੇ ਸਾਰਾ ਦੇ ਦਿਆਂਗੇ ਆਪਾਂ, ਤੇ ਇਹਨਾਂ ਨਾਲ ਕਾਲ ਕਰ ਸਕਦੇ ਹੋ। ਬਾਕੀਆਂ ਨਾਲੋਂ ਰੇਟ ਘੱਟ ਮਿਲੂਗਾ ਤੁਹਾਨੂੰ। ਬਾਕੀ ਸਾਊਂਡ ਕੁਆਲਿਟੀ ਵੀ ਟਰੈਕਟਰ ਦੀ ਐਨ ਓਕੇ ਆ, ਕੋਈ ਦਿੱਕਤ ਨਹੀਂ ਗੀ। ਤੇ ਚਲੋ ਮਿੱਤਰੋ, ਬਾਕੀ ਤੁਹਾਨੂੰ ਟਰੈਕਟਰ ਦੀ ਖਿਚਾਈ ਕਿਵੇਂ ਲੱਗੀ ਤਾਂ ਜਰੂਰ ਕਮੈਂਟ ਕਰਕੇ ਦੱਸਿਓ, ਵੀਡੀਓ ਦੇ ਵਿੱਚ ਜਰੂਰ ਦੱਸਿਓ। ਤੇ ਚਲੋ ਅੱਜ ਦੀ ਵੀਡੀਓ ਬਾਕੀ ਰਹਿੰਦੀ ਹੈ ਜਿਹੜੀ ਉਹ ਬਣਾਉਂਦੇ ਆਪਾਂ ਵਰਕਸ਼ਾਪ ਤੇ ਜਾ ਕੇ। ਬਾਕੀ Swaraj ਟਰੈਕਟਰ ਆਪਣੇ ਕੋਲੇ ਆਇਆ ਵਾ ਜੋ ਗਵਾਲੀਅਰ ਤੋਂ, ਸੋ ਉਹਦੇ ਬਾਰੇ ਵੀ ਦੱਸਦੇ ਆਪਾਂ ਕੀ ਕੀ ਜੌਬ ਕਰਨੀ ਆ। ਤੇ ਚਲੋ ਚੱਲਦੇ ਆ ਇਸ ਤੋਂ ਬਾਅਦ ਆਪਾਂ ਵਰਕਸ਼ਾਪ ਤੇ। ਬਾਕੀ ਸੋਨਾਲੀਕਾ ਦੀ ਟਰੈਕਟਰ ਦੀ ਤੁਹਾਨੂੰ ਇੰਜਨ ਦੀ ਸਾਊਂਡ ਬਾਕੀ ਚੈੱਕ ਕਰਾਤੀ, ਕਿੱਦਾਂ ਖਿਚਾਈ ਲੱਗੀ ਆ, ਕਿਉਂਕਿ ਕਈ ਵੀਰਾਂ ਦਾ ਕਮੈਂਟ ਆਉਂਦਾ ਸੀ ਕਿਉਂਕਿ ਸਾਨੂੰ ਤਸੱਲੀ ਦਿਓ, ਕਿਉਂਕਿ ਤਸੱਲੀ ਸੱਜਣੋਂ ਆਪਾਂ ਕਸਟਮਰ ਨੂੰ ਦੇਖ ਕੇ ਤੇ ਜ਼ਮੀਨ ਦੇ ਵਿੱਚ ਜਾ ਕੇ ਤੇ ਟਰੈਕਟਰ ਚੱਲਦਾ ਦੇਖ ਕੇ ਦੇਣੀ ਆ, ਦਿੱਤੀ ਜਾਂਦੀ ਹੈ, ਕਿਉਂਕਿ ਉੱਦਾਂ ਕੀ ਤਸੱਲੀ ਦੇਣੀ ਆ ਆਪਾਂ ਟਰੈਕਟਰ ਦੀ, ਠੀਕ ਹੈ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਬਾਕੀ ਉੱਤੇ ਬਹਿ ਕੇ ਵੇਹਨੇ ਆ। ਬਾਕੀ ਕੁਤਰਾ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਆਹ ਮਸ਼ੀਨ ਕਰਦੀ ਆ ਤੇ ਸਿਰਾ ਗੱਲਬਾਤ ਆ। ਬਾਕੀ ਤੁਸੀਂ ਇਹਨਾਂ ਨਾਲ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਚੈੱਕ ਕਰਕੇ। ਤੇ ਬਾਕੀ ਤੁਹਾਨੂੰ ਟਰੈਕਟਰ ਤੇ ਵਿਖਾਉਣਾ ਉੱਤੇ ਚੜ੍ਹ ਕੇ। ਕਿਹੜਾ ਗੇਅਰ ਲਾਉਂਦੇ ਆਪਾਂ ਵਿਖਾਈ ਵੀ। ਆ ਦੇਖੋ, ਕਈ ਸੱਜਣ ਕਹਿਣਗੇ ਲੋ ਚੌਥਾ ਲੋ, ਆ ਚੌਥੇ ਲੋ 'ਚ ਟਰੈਕਟਰ ਚੱਲਦਾ, ਜਿਹੜਾ ਕਿ ਪਹਿਲਾਂ ਤੀਜੇ ਲੋ ਦੇ ਵਿੱਚ ਚੱਲਦਾ ਹੁੰਦਾ ਸੀ।
ਇੱਧਰੋਂ ਟਰੈਕਟਰ ਦੇ ਉੱਤੇ ਚੜ੍ਹ ਕੇ ਤੁਹਾਨੂੰ ਤਸੱਲੀ ਕਰਾਤੀ ਤੇ ਸੋ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਵਰਕਸ਼ਾਪ ਤੇ, ਤੇ ਬਾਕੀ ਵਰਕਸ਼ਾਪ ਤੇ ਜੋ ਆਪਣੇ ਕੋਲੇ ਕੰਮ ਆਇਆ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਚਲੋ, ਜੋ ਆਪਣੇ ਕੋਲੇ ਵਰਕਸ਼ਾਪ ਤੇ ਕੰਮ ਆਇਆ ਸੀਗਾ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਈਏ। ਇੱਕ ਆ ਆਪਣੇ ਕੋਲੇ ਸੋਨਾਲੀਕਾ ਟਰੈਕਟਰ ਆਇਆ ਸੀਗਾ ਇੱਥੋਂ ਹੀ, BARGARI ਤੋਂ ਹੀ, ਕਿਉਂਕਿ ਇਹਦੇ ਵਿੱਚ ਆਪਾਂ ਗੈਸਕਟ ਨਵੇਂ ਪਾਏ ਆ, ਕਿਉਂਕਿ ਗੈਸਕਟ ਪਾਟ ਗਏ ਸੀ ਟਰੈਕਟਰ ਦਾ ਗਰਮ ਹੋ ਕੇ, ਤੇ ਇਹਦੀ ਜੌਬ ਆਪਾਂ ਡਨ ਕਰਤੀ ਗੈਸਕਟਾਂ ਦੀ। ਬਾਕੀ ਆਲਰੇਡੀ ਆਪਣੀ ਵੀਡੀਓ ਗੈਸਕਟ ਫਿੱਟ ਕਰਦਿਆਂ ਦੀ ਟਰੈਕਟਰ ਆਪਣੀ ਸੋਨਾਲੀਕਾ ਦੀ ਪਾਈ ਹੋਈ ਹੈ ਵੀਡੀਓ, ਜੇ ਕਿਸੇ ਭਰਾ ਨੇ ਦੇਖਣੀ ਹੋਵੇ ਗੈਸਕਟ ਫਿਟਿੰਗ ਦੀ, ਆਪਣੀ ਆਲਰੇਡੀ YouTube ਤੇ ਪਾਈ ਹੋਈ ਆ। ਇੱਧਰ ਜੋ ਆਪਣੇ ਕੋਲੇ ਗਵਾਲੀਅਰ ਤੋਂ ਆਇਆਗਾ 855 ਟਰੈਕਟਰ, ਜੋ ਭਰਾ ਆਪਣੀ YouTube ਤੇ ਵੀਡੀਓ ਦੇਖ ਕੇ ਆਏ ਆ। ਬਾਕੀ ਇਹਨਾਂ ਦੀ YouTube ਤੇ ਵੀਡੀਓ ਬਣਾਈ ਹੋਈ ਆ ਆਪਾਂ, ਉਹ ਅਪਲੋਡ ਕਰਾਂਗੇ ਕੱਲ੍ਹ ਨੂੰ ਜਾਂ ਪਰਸੋਂ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਟਰੈਕਟਰ ਆਇਆ ਤੇ ਬਾਈ ਨਾਲ ਗੱਲਬਾਤ ਵੀ ਕਰਾਈ ਹੈ ਸਾਰੀ। ਵਲੌਗ ਆਊਗਾ ਆਪਣਾ, ਅਗਲਾ ਵਲੌਗ ਆਊਗਾ। ਤੁਹਾਨੂੰ ਮੋਟਾ ਮੋਟਾ ਦੱਸ ਦਈਏ ਇਸ ਟਰੈਕਟਰ ਦੇ ਵਿੱਚ ਆਪਾਂ ਕੀ ਕੀ ਕਰਨਾ। ਇਸ ਟਰੈਕਟਰ ਦੇ ਵਿੱਚ ਜਿੱਦਾਂ ਆਪਾਂ ਵਿੱਕੀ ਬਾਈ ਜੀ ਦਾ ਟਰੈਕਟਰ ਤਿਆਰ ਕੀਤਾ ਸੀਗਾ ਤਰਨ ਤਾਰਨ ਸਾਹਿਬ ਤੋਂ, ਸੋ ਉਹਨਾਂ ਵਾਂਗੂ ਹੀ ਤਿਆਰ ਕਰਨਾ। ਤੇ ਟਰੈਕਟਰ ਇਹ ਵੀ ਤਰਨ ਤਾਰਨ ਸਾਹਿਬ ਦਾ ਹੀ ਆ, ਕਿਉਂਕਿ ਭਰਾ ਗਵਾਲੀਅਰ ਦੇ ਵਿੱਚ ਰਹਿੰਦੇ ਨੇ। ਇਹ ਟਰੈਕਟਰ ਵੀ ਤਰਨ ਤਾਰਨ ਸਾਹਿਬ ਤੋਂ ਆ, ਜਿੱਥੇ ਆਪਣੀ ਸ਼ੇਖ ਫਤਿਹ ਖੀਰ ਚੜ੍ਹਦੀ ਆ। ਵਿੱਕੀ ਬਾਈ ਜੀ ਦੇ ਪਿੰਡ ਦੇ ਨਾਲ ਆ, ਸਿਰਫ 2 ਕਿਲੋਮੀਟਰ ਦੇ ਨਾਲ ਆ ਇਹਨਾਂ ਦਾ ਪਿੰਡ, 2-3 ਕਿਲੋਮੀਟਰ ਦੇ ਨਾਲ ਆ। ਜਿੱਥੋਂ ਦਾ ਵਿੱਕੀ ਬਾਈ ਦਾ ਟਰੈਕਟਰ ਤਿਆਰ ਕੀਤਾ, ਉੱਥੇ ਹੀ ਟਰੈਕਟਰ ਇਹ ਜਾਣਾ ਆਪਣਾ ਤਿਆਰ ਹੋ ਕੇ। ਬਾਕੀ ਉਹੀ ਮਾਡਲ ਆ, ਉਹੀ ਸੇਮ ਆ, ਉਹੀ ਸਾਰਾ ਕੁਝ ਆ, ਤੇ ਸਾਰਾ ਵਰਕ ਵੀ ਆਪਾਂ ਉਹੀ ਇਸ ਟਰੈਕਟਰ ਦੇ ਵਿੱਚ ਕਰਨਾ। ਸਾਰਾ ਇੰਜਨ 963, ਗੇਅਰ ਬਾਕਸ, ਮਗਰਲੇ ਮਰਗਾੜ ਵਗੈਰਾ ਨਵੇਂ, ਰੰਗ ਪੇਂਟ ਸਾਰਾ ਕੁਝ ਆਪਾਂ ਕੰਮ ਇਸ ਟਰੈਕਟਰ ਦਾ ਕਰਾਂਗੇ। ਬਾਕੀ ਇਹਦੇ ਵਲੌਗ ਆਪਣੇ ਜਲਦੀ ਆ ਰਹੇ ਨੇ, ਥੋੜੇ ਦਿਨਾਂ ਦੇ ਵਿੱਚ ਵਿੱਚ ਆਪਾਂ ਇਸ ਟਰੈਕਟਰ ਨੂੰ ਪੂਰਾ ਓਵਰਹਾਲ ਖੋਲਾਂਗੇ ਤੇ ਖੋਲ ਕੇ ਆਪਾਂ ਸੱਜਣੋਂ ਚੈੱਕ ਕਰਾਂਗੇ ਕੀ ਕੀ ਇਹਦੇ ਵਿੱਚ ਆਪਣਾ ਨਵਾਂ ਪੈਂਦਾ, ਚਾਹੇ ਪੁਰਾਣਾ ਪੈਂਦਾ ਜਾਂ ਕਬਾੜ ਚੋਂ ਲਿਆਉਂਦੇ ਆ, ਤੇ ਸਭ ਕੁਝ ਦਿਖਾਵਾਂਗੇ ਆਪਾਂ ਤੁਹਾਨੂੰ ਕਿੱਥੋਂ ਕਿੱਥੋਂ ਆਪਾਂ ਇਸ ਟਰੈਕਟਰ ਦਾ ਸਮਾਨ ਆ ਜਿਹੜਾ ਇਕੱਠਾ ਕਰਦੇ ਆ ਸਾਰਾ। ਕਿਉਂਕਿ ਬਾਕੀ ਇਹਦੇ ਟਾਇਰ ਆਪਾਂ ਵਿੱਚ ਦੇ ਦਿਆਂਗੇ ਕਿ ਜੇ ਕਿਸੇ ਭਰਾ ਨੇ ਟਾਇਰ ਵਗੈਰਾ ਲੈਣੇ ਵੀ ਹੋਣ ਤਾਂ ਸਾਡੇ ਨਾਲ ਕਾਲ ਕਰ ਸਕਦੇ ਆ, ਕਿਉਂਕਿ ਆਹ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਜੇ ਕਿਸੇ ਨੂੰ ਚਾਹੀਦੇ ਹੋਣ, ਕਿਉਂਕਿ ਅਸੀਂ ਤਾਂ ਵਿੱਚ ਦੇਣੇ ਹੁੰਦੇ ਆ ਟਾਇਰ, ਅਸੀਂ ਤਾਂ ਵਿੱਚ ਦੇ ਕੇ ਤੇ ਨਵੇਂ ਚੜਾਉਣੇ ਹੁੰਦੇ ਆ। ਠੀਕ ਹੈ ਜੀ।
ਆ ਤੁਸੀਂ ਕੰਪਨੀ ਚੈੱਕ ਕਰ ਸਕਦੇ ਹੋ ਕਿਹੜੀ ਕੰਪਨੀ ਦੇ ਆ, ਨਾਈਲੋਨ ਵਗੈਰਾ ਦੇ ਆ ਇਹ। ਮੂਹਰਲੇ ਟਾਇਰ BKT ਤੇ ਦੇ, ਕਿਉਂਕਿ ਇਹਦਾ ਸਾਰਾ ਆਲ ਓਵਰ ਤਿਆਰ ਕਰਕੇ ਤੇ ਫਿਰ ਤੁਹਾਨੂੰ ਵਲੌਗ ਪਾਵਾਂਗੇ ਆਪਾਂ ਇਹਦਾ। ਚਲੋ ਮਿੱਤਰੋ, ਬਾਕੀ ਅੱਜ ਦੇ ਵਲੌਗ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ, ਠੀਕ ਹੈ। ਬਾਕੀ ਇੱਕ ਪਾਵਰ ਟਰੈਕ ਜਿਹੜਾ ਉਹ ਵੀ ਤੁਹਾਨੂੰ ਨਜ਼ਰ ਮਰਾਈ ਦਿਆਂ ਵਲੌਗ ਸਮਾਪਤ ਕਰਨ ਤੋਂ ਪਹਿਲਾਂ ਪਹਿਲਾਂ, ਜਿਹੜੇ ਦਾ ਆਪਾਂ ਇੰਜਨ ਓਵਰਹਾਲ ਕਰ ਰਹੇ ਹਾਂ। ਇਹਦੇ ਵੀ ਆਪਣੇ ਵਲੌਗ YouTube ਤੇ ਇੰਜਨ ਫਿਟਿੰਗ ਵਗੈਰਾ ਦੇ ਸਾਰੇ ਆ ਰਹੇ ਆ, ਉਹ ਜ਼ਰੂਰ ਦੇਖਿਓ। ਜੋ ਆਪਣੇ ਕੋਲੇ ਪਾਵਰ ਟਰੈਕ ਇਹ ਡੱਬਵਾਲੀ ਮੰਡੀ ਤੋਂ ਆਇਆ ਸੀਗਾ, ਸੋ ਇਹਦਾ ਕੰਮ ਵੀ ਲਗਭਗ ਅੱਧੇ ਤੋਂ ਵੱਧ ਕੰਪਲੀਟ ਹੋ ਚੁੱਕਿਆ ਗਾ। ਇਹਦਾ ਆਪਣਾ ਅਗਲਾ ਹਿੱਸਾ ਲਾ ਕੇ ਤੇ ਇਸ ਤੋਂ ਬਾਅਦ ਆਪਾਂ ਇਹਦਾ ਪੈਡਲ ਸ਼ਾਫਟ ਦੇ ਇੱਕ ਤਾਂ ਬੁਸ਼ ਲਾਉਣੇ ਆ ਤੇ ਇੱਕ ਇਹਦਾ ਬ੍ਰੇਕਾਂ ਦਾ ਕੰਮ ਕਰਨਾ, ਇੱਕ PTO ਸੀਲ ਆ, ਇਹੀ ਕੰਮ ਰਹਿ ਗਏ ਇਹਦੇ ਆਪਣੇ। ਤੇ ਉਸ ਤੋਂ ਬਾਅਦ ਆਪਾਂ ਇਹ ਟਰੈਕਟਰ ਨੂੰ ਵੀ ਡਿਲੀਵਰ ਕਰ ਦਿਆਂਗੇ। ਬਾਕੀ ਇਸ ਟਰੈਕਟਰ ਦੇ ਵੀ ਵਲੌਗ ਆਪਣੇ YouTube ਤੇ ਦੇਖਣ ਨੂੰ ਮਿਲਣ ਵਾਲੇ ਆ ਥੋੜੇ ਦਿਨਾਂ ਦੇ ਵਿੱਚ, 1 ਤੋਂ 2 ਦਿਨਾਂ ਦੇ ਵਿੱਚ ਵਿੱਚ, ਉਹ ਜ਼ਰੂਰ ਦੇਖਿਓ, ਕਿਉਂਕਿ ਉਸ ਵਲੌਗ ਦੇ ਵਿੱਚ ਇੰਜਨ ਵਗੈਰਾ ਦੀ ਸਾਰੀ ਸੈਟਿੰਗ ਫਿਟਿੰਗ ਵਗੈਰਾ ਸਾਰਾ ਕੁਝ ਆਪਾਂ ਪਾਇਆ ਹੋਇਆ ਹੈਗਾ। ਚਲੋ ਸੱਜਣੋ, ਬਾਕੀ ਕਰਦੇ ਹਾਂ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੇਖਿਓ। ਧੰਨਵਾਦ, ਸਤਿ ਸ਼੍ਰੀ ਅਕਾਲ।